ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਾਬਕਾ ਡੀਐਸਪੀ ਦੇ ਵੱਲੋਂ ਆਪਣੇ ਹੀ ਪੁੱਤ ਨੂੰ ਤੇ ਪਤਨੀ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਜੀ ਹਾਂ, ਥਾਣੇ ਦੇ ਬਾਹਰ ਤਾੜ-ਤਾੜ ਗੋਲੀਆਂ ਮਾਰੀਆਂ ਜਾਂਦੀਆਂ ਨੇ, ਆਪਣੇ ਹੀ ਪਰਿਵਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਾਬਕਾ ਡੀਐਸਪੀ ਦੇ ਵੱਲੋਂ। ਬੇਹੱਦ ਵੱਡੀ ਖਬਰ ਆ, ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਗੋਲੀਆਂ ਚੱਲਣ ਦਾ ਜਿਹੜਾ ਹੈ ਮਾਮਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ ਤੇ ਗੋਲੀਆਂ ਵੀ ਦੱਸਦੀ ਹੈ ਕਿ ਸਾਬਕਾ ਡੀਐਸਪੀ ਦੇ ਵੱਲੋਂ ਚਲਾਈਆਂ ਗਈਆਂ ਨੇ। ਦੇਖ ਸਕਦੇ ਹੋ, ਆਪਣੀ ਹੀ ਪੁੱਤ, ਉਸ ਦੀ ਨੂੰਹ ਅਤੇ ਆਪਣੀ ਹੀ ਪਤਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਪੁੱਤ ਦੀ ਮੌਤ ਹੋ ਚੁੱਕੀ ਹੈ। ਦੱਸਦੀ ਹੈ ਕਿ ਇਹਨਾਂ ਦਾ ਆਪਸੀ ਪਰਿਵਾਰਕ ਡਿਸਪਿਊਟ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਅੰਮ੍ਰਿਤਸਰ ਥਾਣੇ ਪਹੁੰਚਦੇ ਨੇ ਤੇ ਅੰਮ੍ਰਿਤਸਰ ਥਾਣੇ ਦੇ ਬਾਹਰ ਹੀ ਡੀਐਸਪੀ ਦੇ ਵੱਲੋਂ ਤਾੜ-ਤਾੜ ਆਪਣੇ ਹੀ ਪਰਿਵਾਰ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਹੁਣ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਉਸ ਪੁੱਤ ਦੀ ਮੌਤ ਹੋ ਚੁੱਕੀ ਹੈ। ਤਿੰਨ ਗੋਲੀਆਂ ਲੱਗੀਆਂ ਦੱਸੀਆਂ ਜਾ ਰਹੀਆਂ ਸੀਗੀਆਂ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ ਤੇ ਇਸ ਸਾਬਕਾ ਡੀਐਸਪੀ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਹੈ। ਬੇਹੱਦ ਵੱਡੀ ਅਪਡੇਟ ਹੈ, ਕਿਉਂਕਿ ਹੁਣ ਤੱਕ ਦੇਖਿਆ ਜਾਂਦਾ ਸੀ ਨੌਜਵਾਨਾਂ ਦੇ ਵੱਲੋਂ ਆਪਸੀ ਰੰਜਿਸ਼ ਦੇ ਚੱਲਦੇ ਗੋਲੀਆਂ ਚਲਾਉਣ ਦੀ ਖਬਰ ਆਉਂਦੀ ਹੈ, ਪਰ ਇੱਕ ਇੱਕ ਵੱਡੇ ਅਹੁਦੇ ਤੇ ਰਿਹਾ ਇਹ ਅਧਿਕਾਰੀ ਸਾਬਕਾ ਡੀਐਸਪੀ, ਉਸਨੇ ਆਪਣੇ ਹੀ ਪੁੱਤ, ਉਸ ਦੀ ਨੂੰਹ ਅਤੇ ਆਪਣੀ ਪਤਨੀ ਤੇ ਉੱਤੇ ਗੋਲੀਆਂ ਚਲਾਈਆਂ ਨੇ, ਉਹ ਵੀ ਥਾਣੇ ਦੇ ਬਾਹਰ ਸ਼ਰੇਆਮ। ਦੇਖ ਸਕਦੇ ਹੋ ਪਰਿਵਾਰ ਦੀਆਂ ਚੱਪਲਾਂ, ਥੈਲੇ ਜਿਹੜੇ ਨੇ ਉਹ ਬਾਕੀ ਮੈਂਬਰ ਉਠਾ ਰਹੇ ਨੇ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬੇਹੱਦ ਵੱਡਾ ਮਾਮਲਾ ਹੈ, ਪੰਜਾਬ ਦੀ ਇਹ ਬੇਹੱਦ ਵੱਡੀ ਖਬਰ ਹੈ ਕਿ ਇੱਕ ਸਾਬਕਾ ਡੀਐਸਪੀ ਦੇ ਵੱਲੋਂ ਹੀ ਆਪਣੇ ਪਰਿਵਾਰ ਤੇ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਹੁਣ ਦੱਸਿਆ ਜਾ ਰਿਹਾ ਹੈ ਕਿ ਜਿਸ ਪੁੱਤ ਦੇ ਉੱਤੇ ਗੋਲੀਆਂ ਚਲਾਈਆਂ ਨੇ, ਤਿੰਨ ਗੋਲੀਆਂ ਵੱਜਣ ਤੋਂ ਬਾਅਦ ਉਸ ਦੀ ਮੌਤ ਹੋ ਚੁੱਕੀ ਹੈ ਤੇ ਬਾਕੀ ਜਿਹੜੇ ਸੱਸ ਤੇ ਨੂੰਹ ਨੇ ਉਹ ਜਿਹੜੇ ਨੇ ਹਲੇ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਨੇ। ਬੇਹੱਦ ਵੱਡੀ ਅਪਡੇਟ ਇਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ।